ਹੈਲੋ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਸਾਰੇ ਭਰਾ ਕਿਵੇਂ ਹੋ? ਠੀਕ ਠਾਕ? ਤੇ ਭਰਾ ਬਹੁਤ ਟਾਈਮ ਦੀ ਵੀਡੀਓ ਨਹੀਂ ਪਾਈ ਸੀ ਤੇ ਬਿਜੀ ਸੀ ਥੋੜ੍ਹਾ ਜਿਹਾ, ਬਾਕੀ ਮੌਸਮ ਵਗੈਰਾ ਥੋੜ੍ਹਾ ਜਿਹਾ ਖਰਾਬ ਹੀ ਆ ਕੰਮ, ਤਾਂ ਕਰਕੇ ਨਹੀਂ ਵੀਡੀਓ ਪਾਈ। ਤੇ ਰੱਬ ਨੇ ਵੀ ਥੋੜ੍ਹਾ ਜਿਹਾ ਕਹਿਰ ਹੀ ਕਰ ਰੱਖਿਆ ਹੈਗਾ, ਔਖਾ ਹੀ ਆ ਸਿਸਟਮ। ਤੇ ਅੱਜ ਵੀਡੀਓ ਪਾਉਂਦੇ ਆ ਬਾਈ ਆਪਾਂ ਬਹੁਤ ਟਾਈਮ ਬਾਅਦ, ਤੇ ਵੀਡੀਓ 'ਚ ਦੱਸਾਂਗੇ। ਤੇ ਦੋਨੇ ਫਾਰਮਾਂ 'ਚ ਆਪਾਂ 1 ਤਰੀਕ ਨੂੰ ਲਾਟ ਪਾਇਆ ਸੀਗਾ ਤੇ ਅੱਜ ਹੋ ਗਈ ਦੁਬਾਰੇ, ਯਾਨੀ ਕਿ 3 ਤਰੀਕ ਹੋ ਗਈ। ਇੱਕ ਫਾਰਮ ਦਾ ਆਪਣਾ 34 ਦਿਨ ਦਾ ਲਾਟ ਹੋ ਗਿਆ ਤੇ ਜਿਹੜਾ ਇਹ ਫਾਰਮ ਦਾ ਲਾਟ ਸੀ, ਇਹ ਆਪਾਂ ਨੂੰ ਐਮਰਜੈਂਸੀ ਚੁਕਾਉਣਾ ਪੈ ਗਿਆ। ਚੁਕਾਉਣ ਦੇ ਵੀ ਯਾਨੀ ਕਿ ਕਾਰਨ ਬਣ ਗਏ ਸੀਗੇ ਵੀ ਰੱਬ ਵੱਲੋਂ ਇੱਕ ਤਾਂ ਕੁਦਰਤੀ ਆਫਤ ਲਾ ਲਓ ਵੀ ਉਹਦੇ ਕਰਕੇ ਯਾਨੀ ਕਿ ਚੁਕਾਉਣਾ ਪੈ ਗਿਆ। ਤੇ ਥੋੜ੍ਹੇ ਜਿਹੇ ਯਾਨੀ ਕਿ ਹਰੇਕ ਸ਼ੈੱਡ ਹੀ ਭਰਾਵੋ ਚੋਣ ਲੱਗ ਗਿਆ ਅੱਜ ਕੱਲ੍ਹ। ਬਾਕੀ ਤੁਸੀਂ ਦੱਸੋ ਭਰਾ ਵੀ ਠੀਕ ਠਾਕ ਚੱਲਦੇ ਨੇ ਆਪਣੇ? ਹੋਪ ਕਰਦੇ ਹਾਂ ਵੀ ਸਾਰੇ ਭਰਾ ਠੀਕ ਹੀ ਹੋਵੋ ਤੇ ਵਧੀਆ, ਕੁਦਰਤ ਦੀ ਜਿਹੜੀ ਮਾਰ ਆ ਉਹ ਤੋਂ ਬਚੇ ਹੋਵੋ, ਸਾਰੇ ਭਰਾ ਠੀਕ ਠਾਕ ਹੋਵੋ। ਤੇ ਪਹੁੰਚੇ ਸੀ ਸ਼ੈੱਡ ਤੇ ਅੱਜ ਤੇ ਥੋੜ੍ਹਾ ਜਿਹਾ ਸਿਸਟਮ ਬੁਰਾ ਹਾਲ ਹੀ ਆ ਤੇ ਚੋਈ ਚੋਈ ਜਾਂਦਾ। ਲੋਕਾਂ ਦੀਆਂ ਯਾਰ ਪੱਕੇ ਲੈਂਟਰ ਚੋਈ ਜਾਂਦੇ ਨੇ ਤੇ ਆਪਾਂ ਤਾਂ ਇਹ ਫਿਰ ਵੀ ਕਿਤੇ ਨਾ ਕਿਤੇ ਬਾਂਸ ਵਗੈਰਾ ਦੀਆਂ ਛੱਤਾਂ ਪਾ ਰੱਖੀਆਂ ਨੇਗੀਆਂ। ਲਓ ਜੀ, ਫਾਰਮ ਤੇ ਪਹੁੰਚੇ ਸੀ ਅੱਜ ਤੇ ਕਰੀ ਜਾਂਦੇ ਆ ਜੀ। ਤੇ ਲੋਟ ਜਿਹੜਾ ਇਸ ਵਾਰ ਆਪਣਾ ਇਹ ਲੋਟ ਗਿਆ ਗਾ, ਇਹ ਤਕਰੀਬਨ ਆਪਣਾ ਖਰਾਬ ਹੀ ਗਿਆ ਗਾ ਜੇ ਕੁੱਲ ਮਿਲਾ ਕੇ ਮੰਨੀਏ, ਚਾਹੇ ਕੁਦਰਤੀ ਆਫਤ ਲਾ ਲਓ, ਚਾਹੇ ਕਿਵੇਂ ਵੀ ਲਾ ਲਓ, ਕੁਛ ਵੀ ਲਾ ਲਓ। ਤੇ ਸ਼ੈੱਡ ਕੁਛ ਤਾਂ ਚੋਣ ਜ਼ਿਆਦੇ ਲੱਗ ਗਿਆ ਸੀਗਾ ਤੇ ਤਾਂ ਕਰਕੇ ਇਹ ਜਿਹੜਾ ਆਪਾਂ ਨੂੰ ਬੱਚਾ ਆਪਾਂ ਨੂੰ ਇਹ ਚੁਕਾਉਣਾ ਪੈ ਗਿਆ। ਤਕਰੀਬਨ 26, 25 ਕੁ ਦਿਨ ਦਾ ਚੁਕਾਉਣਾ ਪੈ ਗਿਆ ਜੀ ਆਪਾਂ ਨੂੰ ਇਹ। 26 ਤਰੀਕ ਨੂੰ ਆਪਾਂ ਇੱਥੇ ਗੱਡੀਆਂ ਲੋਡ ਕਰਵਾਈਆਂ ਸੀ ਫਾਰਮ ਤੇ, ਜਿਹੜੀ ਕਿ ਪਾਣੀ ਸ਼ੈੱਡ 'ਚ ਚੋਣ ਕਰਕੇ ਸ਼ੈੱਡ ਇੱਦਾਂ ਇੱਦਾਂ ਹਰੇਕ ਥਾਂ ਤੋਂ ਗਿੱਲਾ ਹੋ ਗਿਆ ਸੀਗਾ। ਤੇ ਮੀਂਹ ਹੋਏ ਇੰਨਾ ਜ਼ੋਰਦਾਰ ਆਇਆ ਕਿ ਸਾਰੀ ਮਿੱਟੀ ਢਲਾਣ ਹੋਣ ਕਰਕੇ ਸਾਰੀ ਮਿੱਟੀ ਜਿਹੜੀ ਫਾਰਮ ਤੋਂ ਲਹਿ ਚੁੱਕੀ ਸੀਗੀ ਉੱਪਰੋਂ, ਤੇ ਤਾਂ ਕਰਕੇ ਜਿਹੜਾ ਸ਼ੈੱਡ ਇਹ ਆਪਣਾ ਥੋੜ੍ਹਾ ਜਿਹਾ ਜ਼ਿਆਦਾ ਚੋਣ ਲੱਗ ਗਿਆ ਸੀਗਾ। ਜ਼ਿਆਦਾ ਚੋਣ ਕਰਕੇ ਜਿਹੜਾ ਸ਼ੈੱਡ ਅੰਦਰ ਗਿੱਲਾ ਹੋ ਗਿਆ ਸੀਗਾ। ਗਿੱਲਾ ਹੋਣ ਕਰਕੇ ਇੱਕ ਵਾਇਰਲ ਟਾਈਪ ਬੱਚੇ ਦਾ ਬਣ ਗਿਆ ਸੀ, ਜਿਸ ਕਰਕੇ ਬੱਚਾ ਜ਼ਿਆਦਾ ਡਿਸਟਰਬ ਵੀ ਹੋ ਗਿਆ ਸੀਗਾ ਇੱਕ ਸਾਈਡ ਤੇ ਇਕੱਠਾ ਵਗੈਰਾ ਹੋਣ ਕਰਕੇ। ਤਾਂ ਕਰਕੇ ਵੀ ਬੱਚੇ ਨੇ ਜਿਹੜਾ ਵਜਨ ਲੈਣਾ ਉਹ ਬੰਦ ਕਰਤਾ ਸੀਗਾ ਤੇ ਜਿਹੜਾ ਵਜਨ ਲੈਣਾ ਬੰਦ ਕਰਤਾ ਸੀ ਤੇ ਜਿਹੜੀ ਮੋਰਟੈਲਿਟੀ ਸੀ ਉਹ ਡੇ ਬਾਈ ਡੇ ਜ਼ਿਆਦਾ ਹੋਈ ਜਾਂਦੀ ਸੀ।
ਤੇ ਤਾਂ ਕਰਕੇ ਜਿਹੜਾ ਤਕਰੀਬਨ ਇਹ ਆਪਣਾ ਲਾਟ ਜਿਹੜਾ ਖਰਾਬ ਹੀ ਗਿਆ ਗਾ, ਮੰਨ ਕੇ ਚੱਲੀਏ ਆਪਣਾ। ਤੇ 22-23 ਦਿਨ ਤੱਕ ਆਪਣਾ ਲਾਟ ਜਿਹੜਾ ਇਹ ਬਹੁਤ ਹੀ ਵਧੀਆ ਚੱਲਦਾ ਸੀ। 1 ਕਿਲੋ 50-60 ਗ੍ਰਾਮ ਵਧੀਆ ਐਵਰੇਜ ਸੀ ਆਪਣੀ ਜਿਹੜੀ 21 ਦਿਨ ਤੇ ਸੀਗੀ। ਤੇ ਤਕਰੀਬਨ ਜਿਹੜਾ ਇਹ 22 ਤੋਂ ਜਿਹੜਾ 23, 24 ਤਰੀਕ, 24 ਤੱਕ ਮੀਂਹ ਪਿਆ ਗਾ, ਉਹ ਤਰੀਕਾਂ 'ਚ ਜਾ ਕੇ ਇਹ ਥੋੜ੍ਹਾ ਜਿਹਾ ਆਪਣਾ ਲਾਟ ਜ਼ਿਆਦਾ ਖਰਾਬ ਹੋ ਗਿਆ ਸੀਗਾ। ਤੇ ਖਰਾਬ ਹੋਣ ਕਰਕੇ ਫਿਰ ਆਪਾਂ ਮੌਸਮ ਨੂੰ ਦੇਖਦੇ ਹੋਏ ਜਿਹੜੀਆਂ ਐਮਰਜੈਂਸੀ ਗੱਡੀਆਂ ਲੋਡ ਕਰਵਾਈਆਂ ਫਾਰਮ ਤੋਂ, ਤੇ ਗੱਡੀਆਂ ਲਵਾਈਆਂ ਤੇ ਸਾਰਾ ਫਾਰਮ ਆਪਾਂ ਇੱਕਦਮ ਇਹ ਵਿਹਲਾ ਕਰਵਾ ਤਾ ਸੀਗਾ। ਜਿਹੜੀ ਆਪਣੀ ਇਹ ਬੱਚਾ ਐਵਰੇਜ ਲੈਣੀ ਬੰਦ ਕਰ ਗਿਆ ਸੀ। ਜਿਹੜੀ ਆਪਣੀ ਇਹ 24-26 ਦਿਨ ਤੇ ਐਵਰੇਜ ਆਈ, ਉਹ 1324 ਗ੍ਰਾਮ ਦੀ ਐਵਰੇਜ ਆਈ ਹੈ ਜਿਹੜੀ ਇਹ ਆਪਣੀ ਆਈ ਹੈਗੀ। ਤੇ ਮੋਰਟੈਲਿਟੀ ਵਗੈਰਾ ਥੋੜ੍ਹੀ ਜ਼ਿਆਦਾ ਵੱਧ ਗਈ ਸੀਗੀ, ਤੇ ਤਾਂ ਕਰਕੇ ਇਹ ਆਪਾਂ ਫਾਰਮ ਜਿਹੜਾ ਚੁਕਵਾ ਤਾ। ਤੇ ਦੂਜਾ ਫਾਰਮ ਵੀ ਥੋੜ੍ਹਾ ਜਿਹਾ ਆਪਣਾ ਚੋਂ ਰਿਹਾ ਹੈ, ਉਹ ਕਿਤੇ ਨਾ ਕਿਤੇ ਨਵਾਂ ਸ਼ੈੱਡ ਹੋਣ ਕਰਕੇ ਘੱਟ ਚੋਂ ਰਿਹਾ ਸੀਗਾ, ਤੇ ਤਾਂ ਕਰਕੇ ਉਹ ਫਾਰਮ ਤੇ ਹਜੇ ਥੋੜ੍ਹੀ ਬਹੁਤੀ ਬਚਤ ਹੈਗੀ ਆ, ਜੇ ਆਪਾਂ ਕੁੱਲ ਮਿਲਾ ਕੇ ਚੱਲੀਏ। ਉਹਦੀ ਮੋਰਟੈਲਿਟੀ ਵਗੈਰਾ ਵੀ ਇੱਕ ਅੱਧੀ ਹੈਗੀ ਤੇ ਹੋਰ ਵੀ ਸਾਰੇ ਪੱਖੋਂ ਵੀ ਠੀਕ ਹੈਗਾ। ਇਹ ਸ਼ੈੱਡ 1.5 ਸਾਲ ਪੁਰਾਣਾ ਹੋਣ ਕਰਕੇ ਜਿਹੜੀ ਇਹ ਉੱਪਰੋਂ ਮਿੱਟੀ ਵਗੈਰਾ ਇਹਦੀ ਰਿਮੂਵ ਹੋ ਗਈ ਸੀਗੀ, ਤੇ ਤਾਂ ਕਰਕੇ ਇਹ ਆਪਾਂ ਨੂੰ ਜ਼ਿਆਦਾ ਚੋਣ ਵਗੈਰਾ ਲੱਗ ਗਿਆ। ਤਾਂ ਕਰਕੇ ਇਹ ਆਪਾਂ ਨੂੰ ਚੁਕਾਉਣਾ ਪੈ ਗਿਆ ਵੀ ਬੱਚਾ ਸਟ੍ਰੈਸ 'ਚ ਵਗ ਗਿਆ ਸੀ, ਯਾਨੀ ਕਿ ਆਪਾਂ ਮੰਨ ਕੇ ਚੱਲੀਏ, ਤੇ ਤਾਂ ਕਰਕੇ ਚੁਕਾਉਣਾ ਪੈ ਗਿਆ ਇਹ ਆਪਾਂ ਨੂੰ, ਤਾਂ ਕਿ ਆਪਾਂ ਬਾਹਲਾ ਸਮੇਂ ਨੂੰ ਨਾ ਦੇਖਦੇ ਹੋਏ ਬਾਹਲਾ ਟਾਈਮ ਵੇਟ ਨਹੀਂ ਕਰੀ, ਤਾਂ ਕਿ ਜਿਹੜਾ ਆਉਣਾ ਤੀ 20-50 ਹਜ਼ਾਰ ਰੁਪਇਆ ਹੱਥ 'ਚ ਆਪਣੇ, ਉਹ ਵੀ ਚਲਿਆ ਜਾਂਦਾ। ਤੇ ਤਾਂ ਕਰਕੇ ਜਿਹੜਾ ਆਪਾਂ ਤੰਦੂਰੀ ਇਹ ਗੱਡੀਆਂ ਲਗਵਾ ਕੇ ਬੱਚਾ ਚੁਕਵਾਤਾ ਸੀਗਾ ਤੇ ਸਾਰਾ ਸ਼ੈੱਡ ਵਿਹਲਾ ਕਰਵਾਤਾ ਸੀਗਾ ਇਹ ਆਪਾਂ। ਤੇ ਅੱਜ ਹੋ ਗਿਆ 23 ਦਿਨ ਤੇ, 23 ਦਿਨ ਦਾ ਜਿਹੜਾ ਦੂਸਰੇ ਸ਼ੈੱਡ ਤੇ ਬੱਚਾ ਹੋ ਗਿਆ ਆਪਣਾ, ਅੱਜ ਉਹ 24, 34 ਦਿਨ ਦਾ ਹੋ ਗਿਆ ਅੱਜ ਆਪਣਾ। 1 ਤਰੀਕ ਨੂੰ ਬੱਚਾ ਹੋਇਆ ਸੀ ਤੇ 3 ਤਰੀਕ ਅੱਜ, ਤੇ 31 ਦਿਨ ਦਾ ਜਿਹੜਾ ਲਾਸਟ ਮੰਥ ਸੀਗਾ, ਤੇ ਜਿਹੜਾ ਬਰਡ ਆਪਣਾ ਉਹ 34 ਦਿਨ ਦਾ ਹੋ ਗਿਆ ਅੱਜ ਆਪਣਾ ਦੂਸਰੇ ਸ਼ੈੱਡ ਤੇ। ਤੇ ਅੱਜ ਆਪਣਾ ਫਾਰਮ ਤੇ ਉਹ ਤੇ ਗੱਡੀ ਲਗਵਾਈ ਹੈਗੀ। ਬੱਚਾ ਐਵਰੇਜ ਜਿਹੜੀ ਲੈਣੀ ਬੰਦ ਕਰ ਗਿਆ ਉਸੇ ਵੀ। ਜੇ ਇਹੀ ਜਿਹੜਾ ਲੋਟ ਆ ਇਹ ਆਪਣਾ ਸਹੀ ਚੱਲਦਾ ਜਮਾਂ। ਰਿੰਕੂ ਸਿੰਕੂ ਵਰਗੇ ਪੂਰੇ ਰੈਡੀ ਹੋ ਰਹੇ ਨੇ ਮੁੰਡੇ, ਰੋਟੀ ਖਾਈ ਜਾਂਦੇ ਨੇ।
ਪ੍ਰਸਾਦਾ ਛਕੋ ਯਾਰ।
ਪ੍ਰਸਾਦਾ ਛਕੋ ਯਾਰ, ਹੜ੍ਹ ਪੀੜਤਾਂ ਨੂੰ ਕਹਿ। ਹੜ੍ਹਾਂ ਨੇ ਜਿਹੜਾ ਆਪਣਾ ਕੰਮ ਖਰਾਬ ਕਰਿਆ ਮਾੜਾ ਮੋਟਾ ਮੀਂਹ ਮੂੰਹ ਨੇ।
ਉਹ ਬਾਹਲਾ ਕੰਮ ਖਰਾਬ ਹੈ।
ਉਹ ਬਾਹਲਾ ਕੰਮ ਖਰਾਬ, ਚੱਲ ਲੋਕਾਂ ਦੇ ਤਾਂ ਵੱਡੇ ਵੱਡੇ ਪ੍ਰੋਸੈਸ ਖਰਾਬ ਹੋ ਗਏ, ਆਪਣਾ ਤਾਂ ਫਿਰ ਵੀ ਮਾੜਾ ਮੋਟਾ ਨੁਕਸਾਨ ਆ ਨਾ ਰਿੰਕੂ?
ਹਾਂ ਬਾਈ।
ਦੱਸ, ਕੋਈ ਰਿਵਿਊ ਦੇਣਾ ਚਾਹੇਗਾ ਵੀ ਲਾਟ ਦੀ ਪਰਫਾਰਮੈਂਸ ਕਿਵੇਂ ਦੀ ਰਹੀ ਐਤਕੀਂ?
ਐਤਕੀਂ ਬੜਾ ਮੀਂਹ ਪਏਗਾ, ਬੜਾ ਮਾੜਾ ਨੁਕਸਾਨ ਵੀ ਬੰਦੇ का, फार्मर बन गए हैं। अपना तो थोड़ा मोटा बच गया है काम।
ਹਾਂ, ਆਪਣਾ ਤਾਂ ਚੱਲ ਫਿਰ ਵੀ ਕਿਤੇ ਨਾ ਕਿਤੇ ਬਚ ਗਿਆ।
ਅੱਜ ਗੱਡੀ ਲੱਗੂਗੀ।
ਗੱਡੀ ਲੱਗੂਗੀ ਜੀ ਫਾਰਮ ਦੇ।
34 ਦਿਨ का हो गया अपना।
34 ਦਿਨ ਦਾ ਮੁਰਗਾ ਹੋ ਗਿਆ।
और
ਤੇ ਦੇਖਦੇ ਆ ਕੀ ਐਵਰੇਜ ਆਉਂਦੀ ਆ। ਦਿਖਾਉਣੇ ਆ ਕੱਲੀ ਕੱਲੀ ਨੂੰ ਤੁਹਾਨੂੰ, ਹਨਾ?
हाँ जी।
ਕੱਲੀ ਕੱਲੀ ਚੀਜ਼ ਦੀ ਡਿਟੇਲ ਦੇ ਦਈਏ।
हाँ जी, हाँ जी।
ਠੀਕ ਆ।
ठीक है जी।
ਓਕੇ ਆ ਜੀ।
ਲਓ ਜੀ, ਲੱਗਦੇ ਆ ਭਰਨ ਮੁਰਗਾ ਤੇ ਗੱਡੀ ਆ ਗਈ ਆਪਣੀ ਕੰਡੇ ਤੇ। ਕੰਡੇ ਤੇ ਜਾਂਦੇ ਆ ਹੁਣ, ਲਿਆਈਏ ਕਰਾ ਕੇ ਕੰਡਾ ਕੁੰਡਾ। ਦੇਖਦੇ ਆ ਫਿਰ ਕੀ ਐਵਰੇਜ ਆਉਂਦੀ ਆ। ਖਾਲੀ ਗੱਡੀ ਦੀ ਵੀ ਐਵਰੇਜ ਦਿਖਾਉਂਦੇ ਆ ਤੁਹਾਨੂੰ ਤੇ ਭਰੀ ਦੀ ਵੀ ਦਿਖਾਵਾਂਗੇ ਵੀ ਕਿੰਨਾ ਕੁ ਲਾਸ ਹੋਇਆ ਆਪਾਂ ਨੂੰ ਮੀਂਹ ਕਰਕੇ, ਕੀ ਬਿੱਡ ਹੋਇਆ, ਦਿਖਾਉਂਦੇ ਆ ਕੱਲਾ ਕੱਲਾ ਪ੍ਰੋਸੈਸ। ਓਏ ਚਾੜ੍ਹਦੀ ਕੰਡੇ ਤੇ,
ਚਾੜ ਦੋ ਜੀ ਗੱਡੀ।
ਚਾੜ੍ਹਤੀ ਸਾਡੀ ਗੱਡੀ ਕੰਡੇ ਤੇ। ਖਾਲੀ ਦਾ ਵਜਨ ਦਿਖਾ ਦਈਏ ਤੁਹਾਨੂੰ। ਚੋਬਰਾਂ ਨੂੰ ਇਹ ਕੱਲੀ ਕੱਲੀ ਗੱਲ ਦਿਖਾ ਦੇਣੀ ਆ ਵੀ ਐਂ ਐਂ ਕਰਕੇ ਐਂ ਗੱਲ ਆਈ। ਚੜ੍ਹ ਗਈ, ਛੋਟੀ ਟੇਢੀ ਗੱਡੀ ਆਈ ਐ ਤਾਂ। ਦੇਖੋ ਮੁੰਡਾ ਵੀ ਚੜ੍ਹ ਗਈ ਗੱਡੀ। ਲਓ ਜੀ, ਚੜ੍ਹ ਗਈ ਗੱਡੀ ਪ੍ਰੋਪਰ ਕੰਡੇ ਤੇ ਪੂਰੀ। ਖਾਲੀ ਦਾ ਦਿਖਾ ਦਈਏ ਵਜਨ।
ਵਜਨ ਹੋਊਗਾ ਹਜੇ ਬੰਦਾ ਆ ਗਿਆ।
ਬੰਦਾ ਉਤਰੂਗਾ ਨਾ ਇਹ।
ਉਤਰ ਗਿਆ।
47 40।
ਉਤਰ ਗਿਆ ਬਈ।
ਲਓ ਜੀ, ਗੱਡੀ ਸਾਡੀ ਆਈ ਜਾਂਦੀ ਆ, ਅਸੀਂ ਜਾਈ ਜਾਂਦੇ ਆ।
ਆ ਕੀ ਗੱਲ ਬਣੀ?
ਫਾਰਮ ਦੇ ਨੇੜੇ ਤੇੜੇ ਪਹੁੰਚ ਗਏ ਜੀ। ਤੇ ਗੱਡੀ ਸਾਡੀ ਉਹ ਆਉਂਦੀ ਆ ਮਗਰ। ਭਰਦੇ ਆ, ਦੱਸਦੇ ਆ ਫਿਰ ਕੀ ਐਵਰੇਜ ਊਵਰੇਜ ਆਉਂਦੀ ਆ। ਵੈਸੇ ਮੀਂਹ ਕਰਕੇ ਐਤਕੀ ਮੰਦੀ ਨੇ ਹਾਲ। ਚੱਲ ਫਿਰ ਵੀ ਆਪਾਂ ਤਾਂ ਬਹੁਤ ਸੁੱਖ ਸ਼ਾਂਤੀ ਚ ਆ ਹੋਰ ਭਰਾਵਾਂ ਨਾਲੋਂ, ਜਿਹੜੇ ਜਮੀ ਡੁੱਬੇ ਖੜੇ ਆ ਵਿਚਾਰੇ।
ਸੇਵਾ ਕਰੋ ਵੱਧ ਤੋਂ ਵੱਧ।
ਸੇਵਾ ਕਰੋ ਯਾਰ ਵੱਧ ਤੋਂ ਵੱਧ ਦੱਬ ਕੇ। ਆਪਾਂ ਤਾਂ ਇਹੀ ਗੱਲ ਆ, ਆਪਾਂ ਵੀ ਚੁਕਾ ਕੇ ਲਾਟ ਤੇ ਮਾਰ ਕੇ ਆਉਂਦੇ ਆ ਗੇੜਾ, ਜਾਂਦੇ ਆ ਕੋਈ ਰਾਸ਼ਨ ਪਾਣੀ ਲੈ ਕੇ।
ਉਹ ਭੈਣ ਦੇ ਯਾਰ, ਮੰਜੇ ਢਾਹ ਕੇ ਉਰੀ ਬਹਿ ਜਾਂਦੇ ਨੇ ਇੱਥੇ।
ਆ ਰੈਂਕੂ
ਖੜਾ ਲਾ ਉਰੇ ਮਾੜਾ।
ਕਿੰਨੇ ਕਿੱਥੇ?
ਉਹ ਮੰਜੇ ਚੁਕਾ ਯਾਰ ਉਹਨਾਂ।
ਇੱਧਰ, ਇੱਧਰ ਭਰਨੀ ਆ ਬਸ। ਉਹ ਜਾਲੀਆਂ ਤੋਂ ਗੇਟ ਇੱਧਰ ਹੀ ਆ ਗਿਆ, ਉਹ ਆ ਗਿਆ। ਦੇਖ ਲੈ ਕਿੱਧਰ ਸੱਟ ਲੱਗ ਗਈ।
ਲਓ ਜੀ, ਆ ਗਏ ਚੋਬਰ ਅੰਦਰ ਤੇ ਐਵਰੇਜ ਊਵਰੇਜ ਓਕੇ ਆ ਕਹਿੰਦੇ। ਦੇਖਦੇ ਆ ਕੀ ਆਉਂਦੀ ਆ, ਬਾਕੀ ਘੱਟ ਵੱਧ ਹੀ ਆਊਗੀ ਐਤਕੀ ਤਾਂ। ਆਹ ਲੋ ਵੀ ਆ ਗਿਆ ਆਪਣਾ। ਚੱਕਦੇ ਆ ਜੀ 4000 ਪੀਸ ਅੱਜ ਆਪਾਂ, 4000 ਪੀਸ ਪਾਵਾਂਗੇ ਦੋ ਗੱਡੀਆਂ 'ਚ। ਬਾਕੀ ਮੌਕਾ ਦੇਖਾਂਗੇ। ਆ ਬੰਦੇ ਸਾਡੇ ਫਿਰ ਆ ਗਏ, ਗੈਂਗ ਆ ਗਈ। ਹੁਣ ਮਾਰੂ ਕਹਿੰਦੇ ਮੁਰਗਾ ਲੱਦ ਕੇ ਨਾ ਮਾਰੂ ਬਈ, ਜੀ ਨਹੀਂ ਲੱਗਣਾ ਮੁਰਗੇ ਬਿਨਾ।
ਵਿਚਾਰਿਆਂ ਨੂੰ ਵੱਢ ਦੇਣਗੇ ਕੱਲ੍ਹ।
ਕੱਲ੍ਹ ਨੂੰ ਵੱਢਣਾ ਹੀ ਆ ਬਈ, ਹੋਰ ਕਾਹਦੇ ਖਾਤਰ ਬਣੇ ਨੇ। ਲਓ ਜੀ, ਲੱਗ ਗਏ ਪੈਪਾਂ ਪੂਪਾਂ ਥੱਲੇ ਕਰਨ। ਗੱਡੀ ਹੋ ਗਈ, ਧੱਕਾ ਲਾ ਕੇ ਕੱਢੀਆਂ ਨੇ ਮੁੰਡੇ। ਇਹ ਕੱਢਤੀ, ਕੱਢਤੀ, ਕੱਢਤੀ। ਸ਼ਾਬਾਸ਼।
ਡਰਾਈਵਰ ਹੀ ਨਹੀਂ ਤਰੀਕੇ ਦਾ ਹੈਗਾ।
ਡਰਾਈਵਰ ਨਹੀਂ ਨਾ ਅੱਗੋਂ ਦੱਸ ਰਿੰਕੂ।
ਬੰਦਾ ਹੈਗਾ ਡਰਾਈਵਰ।
ਕੀ ਆ ਬੰਦਾ?
ਔਰ 15 1260।
ਹਾਂ ਕਿੰਨਾ ਹੋ ਗਿਆ?
1260।
ਥੋੜੀ ਪਈ ਨਾ।
1260। ਮੁਰਗਾ ਗੱਡੀ 'ਚ ਪੈ ਗਿਆ। ਰਿੰਕੂ ਜੋੜੀਆਂ ਦਾ ਸਾਨੂੰ ਜੋੜਨ ਜੋੜਨ ਦੀ ਕੋਈ ਟੈਨਸ਼ਨ ਨਹੀਂ ਹੈ ਨਾ। ਰਿੰਕੂ ਰੱਖਿਆ ਹੀ ਗਏ ਅਸੀਂ, ਕੋਈ ਚੱਕਰ ਨਹੀਂ ਹੈ। ਐ ਮੋਬਾਈਲ ਤੇ ਜੋੜ ਜੋੜ ਮਿੰਟ 'ਚ ਲਾ ਆਉਂਦਾ ਜੋਬਰ।
फोरमैन है बंदा, वो कहता फोरमैन है, फोरमैन है फिर।
ਫੋਰਮੈਨ ਫੋਰਮੈਨ ਆ ਬਈ ਰਿੰਕੂ। ਦਾੜੀ ਦੂੜੀ ਕਰਾ ਲਿਆ ਹੈ ਨਾ ਪੂਰੀ?
फोरमैन है। हाँ।
ਦਾੜੀ ਦੂੜੀ ਕਰਾ ਕੇ ਪੂਰੀ ਓਕੇ ਰਿਪੋਰਟ ਜਮਾ।
और अब पट जाऊगी।
ਹਾਂ, ਪੱਟ ਜੂਗੀ।
ਚੱਲ ਕੋਈ ਨੀ।
ਰਿੰਕੂ ਲੈ ਕੇ ਦਈਏ ਤੈਨੂੰ ਗੱਡੀ ਆ?
ये गड्डी ले लेंगे, मैं कंडक्टर और दोनों ड्राइवरी भी करेंगे बीच।
ਹੂੰ।
ਹਾਂ,
और वीरू भाई
ਆਪਾਂ ਚੱਲੇ ਬਈ
ਰਿੰਕੂ ਕਹਿੰਦਾ ਜੀ ਮੈਨੂੰ
मेरे 10 रुपए, वीरू भाई 10 लाख
ਲੁਧਿਆਣੇ।
ਲੁਧਿਆਣੇ ਵਾਲੀ ਗੱਡੀ ਲੈ ਕੇ ਦਿਓ ਕਹਿੰਦਾ ਮੈਨੂੰ ਆ।
वीरू भाई 10 लाख रुपए डाल के मेरे को गड्डी दिलावांगे, मैं गड्डी उरी चलावांगे पंजाब के विच, फीड वाली काम करेंगे हम।
ਹਾਂ, ਪੰਜਾਬ
और चन्नी भाई भी करेंगे नाले ही काम।
ਇਹ ਸਾਡਾ ਬੰਦਾ ਪੱਕਾ ਰਹਿ ਗਿਆ ਜੀ।
नमस्कार, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ।
ਇਹਦੇ ਨਾਲ ਤਵਾ ਪੜਾਕਾ ਵਾ ਦੇਖਦੇ।
ਨੱਚਦਾ ਦੇਖੋ ਜੀ ਬੰਦਾ।
ਲੋ ਕਰ ਦੋ।
ਲਓ ਜੀ, ਪਾ ਲਿਆ 1300 ਪੀਸ। ਜਾਂਦੀ ਆ ਗੱਡੀ ਕੰਡੇ ਤੇ, ਦਿਖਾਉਣੇ ਆ ਕੀ ਐਵਰੇਜ ਆਉਂਦੀ ਆ ਸਾਨੂੰ। 34 ਦਿਨ ਦਾ ਵਾਢਾ ਅੱਜ ਆਪਣਾ। ਚੜ ਗਈ ਸੜਕ ਤੇ ਗੱਡੀ,
ਉਹ ਭੰਨਣ ਲੱਗ ਗਿਆ, ਮੈਂ ਤੇ ਖੋਲਦਾ ਨਹੀਂ ਦਿੰਦਾ।
ਚੜ ਗਈ ਕੰਡੇ ਤੇ।
ਨੰਬਰ ਹੈ ਨਹੀਂ ਤੁਹਾਡੇ ਲਵੇ ਮੇਰਾ ਕਿਸੇ ਦੇ ਕੋਲ?
ਹੈਗਾ ਜੀ ਨੰਬਰ।
ਹੈਗਾ, ਬਸ ਫੋਨ ਮਾਰ ਲਿਆ ਕਰੋ।
7260 ਹੋਣਾ ਇਹਨਾਂ ਦਾ। ਬੰਦਾ ਬੈਠਾ ਇੱਕ ਲੱਖ।
ਇੱਕ ਬੰਦਾ ਬੈਠਾ ਜੀ, ਦੇਖਦੇ ਆ ਸਿੱਧੀ ਲੈ।
ਕਿੰਨਾ ਪੀਸ ਪਾਇਆ ਇਹਦੇ ਚ?
1260।
ਆਹ ਸੁਣੀ ਜਾਂਦਾ ਸੀ ਮੈਂ ਸੁਣਦੇ ਸੁਣਦੇ ਨੀਂਦ।
ਸੁਣਦੇ ਸੁਣਦੇ ਨੀਂਦ ਆ ਗਈ, ਕੰਡੇ ਵਾਲੇ ਨੂੰ ਨੀਂਦ ਆਈ ਹੈ।
ਨਾ ਨਾ, ਨੀਂਦ ਤਾਂ ਆਈ ਨਹੀਂ ਤੇਰੇ। ਨੀਂਦ ਤਾਂ ਜਦੋਂ ਮਰਜ਼ੀ ਫੋਨ ਮਾਰ ਲਿਆ ਕਰੋ, ਮੈਂ ਤਾਂ ਜਾਗਦੀ ਹੁੰਦੀ ਹਾਂ। ਜਦੋਂ ਮਾੜਾ ਜਿਹਾ ਖੜਕਾ ਤਬਲਾ ਕਰ ਲਿਆ, ਪਤਾ ਲੱਗ ਜਾਂਦਾ। ਫੋਨ ਨਾ ਪੁੱਛਣ ਦੀ ਲੋੜ ਨਹੀਂ, ਜਦੋਂ ਫੋਨ ਮਾਰਿਆ ਕਰੋ।
ਆ ਗਈ 73 70।
ਲਓ ਜੀ, 2 ਕਿਲੋ 83 ਗ੍ਰਾਮ ਦੀ ਐਵਰੇਜ ਆਈ ਹੈ ਜੀ ਆਪਣੀ। ਜਿਹੜੀ ਐਵਰੇਜ ਆਈ ਹੈ, ਇਹ 34 ਦਿਨ ਦੀ ਐਵਰੇਜ ਆਈ ਹੈ ਆਪਣਾ। 1 ਤਰੀਕ ਨੂੰ ਬਰਡ ਆਇਆ ਸੀ ਇਹ ਆਪਣਾ ਤੇ ਅੱਜ ਆ ਤਰੀਕ 3 3/9/2025 ਦੀ ਪਰਚੀ ਹੈ ਜੀ। ਦੇਖੋ, ਜਿਹੜਾ ਆਪਣਾ ਇਹ 2 ਕਿਲੋ 83 ਗ੍ਰਾਮ ਦੀ ਐਵਰੇਜ ਆਈ ਹੈ ਜੀ ਆਪਣੀ। ਠੀਕ ਹੈ ਐਵਰੇਜ। ਵੈਸੇ ਆਪਾਂ 1918, 1850, 1900 ਮੰਨ ਕੇ ਚੱਲੇ ਸੀ। ਐਵਰੇਜ ਬਹੁਤ ਓਕੇ ਰਿਪੋਰਟ ਆਈ ਆ। ਠੀਕ ਹੈ ਜੀ।